ਦੋਸਤੋ, ਪਿੰਡਾਂ ਵਿੱਚ ਕਾਲੇ, ਲਾਲ, ਪੀਲੇ, ਗੂੜ੍ਹੇ ਰੰਗ ਦੇ ਘੱਗਰੇ ਪਾਈ ਲੋਹੇ ਦੇ ਬਣੇ ਛੋਟੇ-ਮੋਟੇ ਚਿਮਟੇ, ਤੱਕਲੇ, ਬੱਠਲ ਵੇਚਦੀਆਂ ਕਦੇ-ਕਦੇ ਨਜ਼ਰੀ ਪੈਂਦੀਆਂ ਸਿਕਲੀਗਰਾਂ ਦੀਆਂ ਬੇਹੱਦ ਖੂਬਸੂਰਤ ਔਰਤਾਂ ਦੀ ਰਹੱਸਮਈ ਜ਼ਿੰਦਗੀ ਦੀ ਕਹਾਣੀ, ਜਿਨ੍ਹਾਂ ਦੀਆਂ ਕੁੜਤੀਆਂ ਘੱਗਰੀਆਂ ਉੱਤੇ ਸ਼ੀਸ਼ੇ, ਝਾਲਰਾਂ, ਕੌਡੀਆਂ ਜੜੇ ਹੋਏ ਹੁੰਦੇ ਹਨ, ਜੋ ਦੇਖਣ ਨੂੰ ਬੜੇ ਸੋਹਣੇ ਲੱਗਦੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਇਹਨਾਂ ਸਿਕਲੀਗਰਾਂ ਔਰਤਾਂ ਦੇ ਸੰਘਰਸ਼ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਤੇ ਨਾਲ ਹੀ ਦੱਸਾਂਗੇ ਕਿ ਕਿਵੇਂ ਇੱਕ ਸਿਕਲੀਗਰ ਔਰਤ ਆਪਣੇ ਜਿਸਮ ਤੇ ਇੱਕ ਅਜਿਹਾ ਨਾਮ ਖਣਵਾਉਂਦੀ ਹੈ ਜੋ ਸਿਰਫ ਉਹੀ ਦੇਖ ਸਕਦੀ, ਕੋਈ ਹੋਰ ਨਹੀਂ। ਕਹਾਣੀ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਕਦੇ-ਕਦੇ ਸਾਡੇ ਪਿੰਡਾਂ ਵਿੱਚ ਇੱਕ ਐਸੇ ਖਾਨਾ ਬਦੋਸ਼ ਕਬੀਲੇ ਦੇ ਲੋਕ ਆਉਂਦੇ ਹਨ ਜੋ ਤੁਸੀਂ ਸਾਰਿਆਂ ਨੇ ਦੇਖੇ ਹੋਣੇ, ਜਿਨ੍ਹਾਂ ਨੇ ਆਪਣਾ ਸਾਰਾ ਸਮਾਨ ਬਲਦਾਂ ਵਾਲੇ ਗੱਡਿਆਂ ਤੇ ਲੱਦਿਆ ਹੁੰਦਾ। ਪਿੰਡ ਤੋਂ ਬਾਹਰ-ਬਾਹਰ ਕਿਸੇ ਖਾਲੀ ਜਗ੍ਹਾ ਤੇ ਆ ਕੇ ਆਪਣਾ ਟਿਕਾਣਾ ਕਰਦੇ ਹਨ, ਜਿਨ੍ਹਾਂ ਨੂੰ ਗੱਡੀਆਂ ਵਾਲੇ ਲੁਹਾਰ, ਸਿਕਲੀਗਰ, ਖਾਨਾ ਬਦੋਸ਼ ਅਜਿਹੇ ਕਈ ਨਾਵਾਂ ਨਾਲ ਪੁਕਾਰਿਆ ਜਾਂਦਾ ਹੈ। ਇਹਨਾਂ ਸਿਕਲੀਗਰ ਕਬੀਲਿਆਂ ਦੇ ਲੋਕ ਲੋਹੇ ਦੇ ਛੋਟੇ-ਮੋਟੇ ਸੰਦ ਬਣਾਉਣ ਵਿੱਚ ਮਾਹਰ ਹੁੰਦੇ, ਜੋ ਜੱਟਾਂ ਦੇ ਖੇਤੀ ਦੇ ਕੰਮ ਆਉਂਦੇ ਹਨ ਤੇ ਇਹਨਾਂ ਦੇ ਕਬੀਲੇ ਵਾਲੀਆਂ ਔਰਤਾਂ ਇਹਨਾਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਘਰ-ਘਰ ਜਾ ਕੇ ਵੇਚ ਕੇ ਆਉਂਦੀਆਂ ਹਨ। ਇਸ ਤੋਂ ਜੋ ਕਮਾਈ ਹੁੰਦੀ, ਉਹੀ ਇਹਨਾਂ ਦੀ ਨਿੱਤ ਦੀ ਰੋਜੀ ਰੋਟੀ ਦਾ ਸਾਧਨ ਹੁੰਦੀ ਹੈ। ਕਦੇ ਵੀ ਇਹ ਗੱਡੀਆਂ ਵਾਲੇ ਲੁਹਾਰ ਇੱਕ ਜਗ੍ਹਾ ਟਿਕ ਕੇ ਨਹੀਂ ਰਹਿੰਦੇ, ਹਮੇਸ਼ਾ ਆਪਣੀ ਥਾਂ ਬਦਲਦੇ ਰਹਿੰਦੇ ਹਨ ਤੇ ਕਿਤੇ ਵੀ ਆਪਣਾ ਪੱਕਾ ਘਰ ਨਹੀਂ ਬਣਾਉਂਦੇ। ਇਹਨਾਂ ਸਿਕਲੀਗਰਾਂ ਵਿੱਚ ਮਰਦ ਗੂੜ੍ਹੇ ਰੰਗ ਦੇ ਕੁੜਤਿਆਂ ਦੇ ਨਾਲ ਚਾਦਰੇ ਬੰਨ੍ਹ ਕੇ ਰੱਖਦੇ, ਜਦ ਕਿ ਔਰਤਾਂ ਗੂੜ੍ਹੀਆਂ ਕੁੜਤੀਆਂ ਦੇ ਨਾਲ ਘੱਗਰੇ ਪਾਉਂਦੀਆਂ ਹਨ, ਜਿਵੇਂ ਪੁਰਾਣਾ ਪੰਜਾਬੀ ਪਹਿਰਾਵਾ ਹੁੰਦਾ ਸੀ। ਸਿਕਲੀਗਰਾਂ ਦੀਆਂ ਕੁੜੀਆਂ ਨੂੰ ਆਪਣੇ ਝੱਗਿਆਂ ਘੱਗਰਿਆਂ ਉੱਤੇ ਸ਼ੀਸ਼ੇ, ਝਾਲਰਾਂ, ਕੌਡੀਆਂ ਲਾਉਣ ਦਾ ਸ਼ੌਂਕ ਤਾਂ ਹੁੰਦਾ ਹੀ ਹੈ, ਪਰ ਇਸ ਦੇ ਨਾਲ ਤੁਸੀਂ ਦੇਖਿਆ ਹੋਣਾ ਕਿ ਇਹਨਾਂ ਔਰਤਾਂ ਦੇ ਸਰੀਰਾਂ ਉੱਤੇ ਵੀ ਥਾਂ-ਥਾਂ ਟੈਟੂ ਬਣੇ ਹੋਏ ਹੁੰਦੇ ਹਨ। ਉਹਨਾਂ ਦੀਆਂ ਲੱਤਾਂ ਦੀਆਂ ਪਿੰਜਣੀਆਂ, ਪੱਟਾਂ, ਛਾਤੀਆਂ ਉੱਤੇ ਸੱਪ, ਮੋਰ, ਮਿਰਗ, ਪਰੀਆਂ ਖੁਣੀਆਂ ਹੁੰਦੀਆਂ। ਕਈਆਂ ਦੇ ਚਿਹਰੇ ਵੀ ਟੈਟੂਆਂ ਨਾਲ ਭਰੇ ਹੁੰਦੇ ਤੇ ਵਿੱਚੋਂ ਕਿਸੇ ਇੱਕ ਅੱਧੇ ਦਾ ਦੰਦ ਵੀ ਸੋਨੇ ਦਾ ਜ਼ਰੂਰ ਲੱਗਾ ਹੁੰਦਾ। ਸਿਕਲੀਗਰਾਂ ਬਾਰੇ ਕਿਹਾ ਜਾਂਦਾ ਹੈ ਕਿ ਇਹਨਾਂ ਦੀਆਂ ਔਰਤਾਂ ਵਾਸਤੇ ਜੋ ਖੁਣੀਆਂ ਹੁੰਦਾ, ਭਾਵ ਕਿ ਜੋ ਇਹਨਾਂ ਦੇ ਟੈਟੂ ਬਣਾਉਣ ਵਾਲਾ ਹੁੰਦਾ ਹੈ, ਉਹ ਇਹਨਾਂ ਵਾਸਤੇ ਬਸ ਰੱਬ ਦਾ ਰੂਪ ਹੀ ਹੁੰਦਾ ਹੈ। ਸਿਕਲੀਗਰ ਔਰਤਾਂ ਟੈਟੂ ਬਣਾਉਣ ਵਾਲੇ ਤੋਂ ਸ਼ਰਮ ਨਹੀਂ ਕਰਦੀਆਂ ਤੇ ਨਾ ਹੀ ਉਹ ਇਹਨਾਂ ਦਾ ਕਿਸੇ ਇੱਕ ਦਾ ਭੇਤ ਦੂਜੀ ਔਰਤ ਨੂੰ ਜਾਂ ਕਿਸੇ ਦੂਜੇ ਬੰਦੇ ਨੂੰ ਦੱਸਦਾ ਹੈ। ਕਹਿੰਦੇ ਹਨ ਕਿ ਸਿਕਲੀਗਰ ਔਰਤਾਂ ਕੋਲ ਉਹਨਾਂ ਦੇ ਆਪਣੇ ਸਰੀਰ ਉੱਤੇ ਇੱਕ ਅਜਿਹੀ ਥਾਂ ਹੁੰਦੀ ਹੈ ਜਿਹਨੂੰ ਸਾਰੀ ਉਮਰ ਉਹਨਾਂ ਦੀ ਆਪਣੀ ਅੱਖ ਤੋਂ ਇਲਾਵਾ ਹੋਰ ਕੋਈ ਵੀ ਨਹੀਂ ਦੇਖ ਸਕਦਾ। ਉਹ ਜਗ੍ਹਾ ਹੁੰਦੀ ਹੈ ਔਰਤਾਂ ਦੇ ਲੱਕ ਦੇ ਉੱਤੇ, ਜਿੱਥੇ ਆਪਣੇ ਉਹ ਘੱਗਰੇ ਬੰਨ੍ਹ ਕੇ ਰੱਖਦੀਆਂ ਹਨ। ਉਸ ਥਾਂ ਨੂੰ ਨੇਫਾ ਜਾਂ ਨੇਘ ਕਹਿੰਦੇ ਹਨ। ਇਸ ਨੇਫੇ ਵਾਲੀ ਜਗ੍ਹਾ ਤੇ ਸਾਰੀਆਂ ਸਿਕਲੀਗਰ ਔਰਤਾਂ ਇੱਕ ਐਸੇ ਮਰਦ ਦਾ ਨਾਮ ਖਣਵਾਉਂਦੀਆਂ ਜਿਸ ਨੂੰ ਉਹ ਸਾਰੀ ਰੂਹ ਨਾਲ ਮੁਹੱਬਤ ਕਰਦੀਆਂ। ਆਪਣੇ ਸੱਚੇ ਪ੍ਰੇਮੀ ਦੇ ਆਪਣੇ ਜਿਸਮ ਦੇ ਨੇਫੇ ਵਾਲੀ ਜਗ੍ਹਾ ਉੱਤੇ ਲਿਖਵਾਏ ਨਾਮ ਨੂੰ ਇਹ ਔਰਤਾਂ ਸਾਰੀ ਉਮਰ ਛੁਪਾ ਕੇ ਰੱਖਦੀਆਂ ਹਨ। ਇੱਥੋਂ ਤੱਕ ਕਿ ਇਹਨਾਂ ਦਾ ਘਰ ਵਾਲਾ ਪਤੀ ਵੀ ਇਹ ਨਾਮ ਕਦੇ ਦੇਖ ਨਹੀਂ ਸਕਦਾ, ਕਿਉਂਕਿ ਇੱਕ ਸਿਕਲੀਗਰ ਕੁੜੀ ਸਾਰੀ ਉਮਰ ਕਦੇ ਆਪਣੇ ਲੱਕ ਤੋਂ ਘੱਗਰੀ ਲਾਹੁੰਦੀ ਹੀ ਨਹੀਂ। ਜਦੋਂ ਉਹਨਾਂ ਦਾ ਵਿਆਹ ਹੁੰਦਾ ਉਦੋਂ ਵਟਣਾ ਵੀ ਮਲਿਆ ਜਾਂਦਾ, ਪਰ ਉਸ ਵੇਲੇ ਵੀ ਘੱਗਰੀ ਪਾਈ ਰਹਿੰਦੀ। ਨਹਾਉਣ ਵੇਲੇ ਵੀ, ਇੱਥੋਂ ਤੱਕ ਕਿ ਰਾਤ ਨੂੰ ਆਪਣੇ ਘਰ ਵਾਲੇ ਨਾਲ ਸੌਣ ਵੇਲੇ ਵੀ ਇਹੀ ਘੱਗਰੀ ਪਾਈ ਹੁੰਦੀ ਹੈ। ਜਦੋਂ ਕਿਤੇ ਘੱਗਰੀ ਬਦਲਣੀ ਹੋਵੇ, ਉਹ ਸਿਰ ਵਾਲੇ ਪਾਸਿਓਂ ਨਵੀਂ ਘੱਗਰੀ ਪਾ ਕੇ ਹੇਠੋਂ ਦੀ ਪੁਰਾਣੀ ਲਾਹ ਦਿੰਦੀਆਂ ਹਨ। ਸਿਕਲੀਗਰ ਕਬੀਲਿਆਂ ਬਾਰੇ ਇੱਕ ਗੱਲ ਹੋਰ ਬੜੀ ਮਸ਼ਹੂਰ ਹੈ ਕਿ ਇਹ ਲੋਕ ਆਪਣੇ ਦਸਤੂਰ ਅਤੇ ਨਿਯਮਾਂ ਦੇ ਬੜੇ ਪੱਕੇ ਹੁੰਦੇ ਹਨ। ਇਹ ਦਸਤੂਰ ਆਮ ਦੁਨੀਆ ਤੋਂ ਬੜੇ ਵੱਖਰੇ ਹੁੰਦੇ। ਜਿਵੇਂ ਕੋਈ ਵੀ ਸਿਕਲੀਗਰ ਮਰਦ ਆਪਣੀ ਔਰਤ ਦੀ ਛਾਤੀ ਨੂੰ ਕਦੇ ਵੀ ਹੱਥ ਨਹੀਂ ਲਾਉਂਦਾ। ਔਰਤ ਦੀ ਛਾਤੀ ਨੂੰ ਨਵ ਜਨਮੇ ਛੋਟੇ ਬੱਚੇ ਦੀ ਅਮਾਨਤ ਸਮਝਿਆ ਜਾਂਦਾ ਏ ਤੇ ਬੜਾ ਪਵਿੱਤਰ ਮੰਨਿਆ ਜਾਂਦਾ। ਇਸ ਲਈ ਕੋਈ ਵੀ ਇਸ ਅਮਾਨਤ ਵਿੱਚ ਖਿਆਨਤ ਨਹੀਂ ਕਰਦਾ। ਕਹਿੰਦੇ ਹਨ ਕਿ ਇਹਨਾਂ ਲੋਕਾਂ ਵਿੱਚ ਇੱਕ ਵੀਣੀ ਫੜਨ ਦੀ ਰਸਮ ਹੁੰਦੀ ਹੈ, ਜਿਹਦੇ ਲਈ ਹਰ ਕੁਆਰੀ ਕੁੜੀ ਆਪਣੀ ਬਾਂਹ ਸੁੱਚੀ ਰੱਖਦੀ। ਇਹਨਾਂ ਦੇ ਕਬੀਲਿਆਂ ਵਿੱਚ ਵਿਆਹੀ ਅਤੇ ਕੁਆਰੀ ਕੁੜੀ ਦੀ ਪਹਿਚਾਣ ਵੀ ਇਹੋ ਹੁੰਦੀ ਕਿ ਵਿਆਹੀ ਹੋਈ ਸਿਕਲੀਗਰ ਔਰਤ ਅੱਧੀਆਂ ਬਾਹਾਂ ਦੀ ਕੁੜਤੀ ਪਾਉਂਦੀ ਹੈ ਤੇ ਇੱਕ ਕੁਆਰੀ ਕੁੜੀ ਪੂਰੀਆਂ ਬਾਹਾਂ ਦੀ ਕੁੜਤੀ ਪਾਉਂਦੀ। ਇਹਨਾਂ ਦੇ ਵਿਆਹ ਵਾਲੇ ਦਿਨ ਮਰਦ ਵੱਲੋਂ ਵੀਣੀ ਫੜਨ ਦੀ ਰਸਮ ਕੀਤੀ ਜਾਂਦੀ ਹੈ, ਜਿਵੇਂ ਪੰਜਾਬ ਵਿੱਚ ਵਿਆਹਾਂ ਵੇਲੇ ਗਾਨਾ ਖੋਲ੍ਹਣ ਦੀ ਰਸਮ ਹੁੰਦੀ। ਸਿਕਲੀਗਰ ਮਰਦ ਸਾਰਿਆਂ ਦੇ ਸਾਹਮਣੇ ਕੁੜੀ ਦੀ ਵੀਣੀ ਫੜਦਾ ਏ। ਜਿੰਨੀ ਘੁੱਟ ਕੇ ਉਹ ਵੀਣੀ ਮਤਲਬ ਕੁੜੀ ਦੀ ਬਾਂਹ ਨੂੰ ਫੜੇਗਾ, ਉਹਨਾਂ ਦਾ ਸਬੰਧ ਓਨਾ ਜ਼ਿਆਦਾ ਹੀ ਮਜ਼ਬੂਤ ਸਮਝਿਆ ਜਾਵੇਗਾ। ਇਹਨਾਂ ਕਬੀਲਿਆਂ ਵਿੱਚ ਵਫਾ ਅਤੇ ਬੇਵਫਾਈ ਦਾ ਵੀ ਆਪਣਾ ਹੀ ਇੱਕ ਵੱਖਰਾ ਦਸਤੂਰ ਅਤੇ ਨਿਯਮ ਹੈ। ਸਿਕਲੀਗਰ ਮਰਦ ਸਾਰਾ ਦਿਨ ਭੱਠੀ ਤੇ ਕੰਮ ਕਰਦੇ ਹਨ। ਔਰਤਾਂ ਘਰ ਘਰ ਜਾ ਕੇ ਛਾਨਣੀਆਂ, ਤਕਲੇ, ਚਿਮਟੇ ਵੇਚ ਕੇ ਆਉਂਦੀਆਂ ਤੇ ਮਰਦਾਂ ਵਾਸਤੇ ਨਵਾਂ ਕੰਮ ਲੈ ਕੇ ਆਉਂਦੀਆਂ। ਕਹਿੰਦੇ ਹਨ ਕਿ ਸਿਕਲੀਗਰ ਔਰਤਾਂ ਨੂੰ ਕਿਸੇ ਵੀ ਗੈਰ ਮਰਦ ਦੇ ਨਾਲ ਹਾਸਾ ਖੇਡਾ, ਅੱਖ ਮਟੱਕਾ ਮਾਫ ਹੁੰਦਾ। ਇਸੇ ਲਈ ਪੰਜਾਬ ਦੇ ਪਿੰਡਾਂ ਵਾਲੇ ਜ਼ਿਆਦਾਤਰ ਤੂੜੀਆਂ ਦੀ ਪੰਡ ਜਾਂ ਪੱਠਿਆਂ ਦੀ ਪੰਡ ਉਂਝ ਹੀ ਇਹਨਾਂ ਦੇ ਹਾਸੇ ਠੱਠੇ ਤੋਂ ਹੀ ਵਾਰ ਦਿੰਦੇ ਹਨ। ਪਰ ਕਈ ਵਾਰ ਲਾਹਨਤੀ ਬੰਦੇ ਜੇਕਰ ਇਹਨਾਂ ਨੂੰ ਲੁਕਵੀਆਂ ਥਾਵਾਂ, ਖੇਤਾਂ ਆਦਿ ਵਿੱਚ ਫੜ ਵੀ ਲੈਣ ਤਾਂ ਸਿਕਲੀਗਰ ਮਰਦ ਆਪਣੀ ਉਸ ਔਰਤ ਉੱਤੇ ਉਦੋਂ ਤੱਕ ਕੋਈ ਦੋਸ਼ ਨਹੀਂ ਲਾਉਂਦੇ ਜੇ ਉਹ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਆਪਣੇ ਕਬੀਲੇ ਵਿੱਚ ਵਾਪਸ ਮੁੜ ਆਵੇ। ਇਹਨਾਂ ਕਬੀਲਿਆਂ ਵਿੱਚ ਸੂਰਜ ਚੜ੍ਹਨ ਤੋਂ ਲੈ ਕੇ ਛੁਪਣ ਤੱਕ ਦੇ ਵੇਲੇ ਨੂੰ ਇੱਕ ਢਿੱਡ ਦਾ ਵੇਲਾ ਸਮਝਿਆ ਜਾਂਦਾ ਹੈ ਕਿ ਦਿਨ ਵੇਲੇ ਔਰਤਾਂ ਸਿਰਫ ਆਪਣੇ ਢਿੱਡ ਵਾਸਤੇ ਬਾਹਰ ਜਾਂਦੀਆਂ ਹਨ, ਪਰ ਸੂਰਜ ਡੁੱਬਣ ਤੋਂ ਲੈ ਕੇ ਅਗਲੇ ਦਿਨ ਦਾ ਸੂਰਜ ਚੜ੍ਹਨ ਤੱਕ ਦਾ ਵੇਲਾ, ਭਾਵ ਰਾਤ ਦਾ ਸਮਾਂ, ਰੂਹ ਦਾ ਵੇਲਾ ਸਮਝਿਆ ਜਾਂਦਾ ਹੈ। ਇਸ ਰਾਤ ਦੇ ਰੂਹ ਵਾਲੇ ਸਮੇਂ ਹਰ ਇੱਕ ਸਿਕਲੀਗਰ ਔਰਤ ਆਪਣੇ ਮਰਦ ਕੋਲ ਪਹੁੰਚਣੀ ਜ਼ਰੂਰੀ ਹੁੰਦੀ। ਇਹ ਵੇਲਾ ਹਾਸਿਆਂ ਖੇਡਿਆਂ ਲਈ ਪਰਾਏ ਮਰਦਾਂ ਦਾ ਵੇਲਾ ਨਹੀਂ ਹੁੰਦਾ। ਜੇਕਰ ਕੋਈ ਸਿਕਲੀਗਰ ਔਰਤ ਸੂਰਜ ਡੁੱਬਣ ਤੋਂ ਬਾਅਦ ਭਾਵ ਰਾਤ ਹੋਣ ਤੱਕ ਆਪਣੇ ਕਬੀਲੇ ਵਿੱਚ ਵਾਪਸ ਨਾ ਪਹੁੰਚ ਸਕੇ ਤਾਂ ਫਿਰ ਸਾਰਿਆਂ ਵੱਲੋਂ ਮਿਲ ਕੇ ਉਸ ਨੂੰ ਕਬੀਲੇ ਵਿੱਚੋਂ ਹੀ ਕੱਢ ਦਿੱਤਾ ਜਾਂਦਾ ਹੈ। ਸੋ ਦੋਸਤੋ, ਇਹ ਸੀ ਸਿਕਲੀਗਰ ਜਾਂ ਗੱਡੀਆਂ ਵਾਲੇ ਲੁਹਾਰਾਂ ਦੀਆਂ ਔਰਤਾਂ ਬਾਰੇ ਕੁਝ ਹੈਰਾਨੀਜਨਕ ਤੱਥ।
ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ Punjab 47 ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ।